ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਤੇ ਠੰਡ ਤੋਂ ਬਚੇ ਹੋਵੋਗੇ ਜੀ ਸਾਰੇ। ਹੁਣ ਕਈ ਦਿਨਾਂ ਦੀ ਠੰਡ ਬਹੁਤ ਜ਼ਿਆਦਾ ਹੋ ਰਹੀ ਹੈ। ਮੀਂਹ ਤਾਂ ਨਹੀਂ ਪਿਆ ਜੀ ਆਪਣੇ, ਪਰ ਕਈ ਦਿਨ ਹੋ ਗਏ ਬੱਦਲਵਾਈ ਰਹਿੰਦੀ ਹੈ, ਧੁੱਪ ਨਹੀਂ ਨਿਕਲਦੀ ਹੈਗੀ, ਤਾਂ ਕਰਕੇ ਹੁਣ ਠੰਡ ਵੱਧ ਗਈ ਹੈ ਜੀ। ਕਈ ਜਗ੍ਹਾ ਤੇ ਤਾਂ ਮੀਂਹ ਪੈ ਗਿਆ, ਪਰ ਆਪਣੇ ਵੱਲ ਨਹੀਂ ਪਿਆ ਹੈਗਾ। ਸੁੱਕੀ ਜਿਹੀ ਠੰਡ ਹੈ। ਤੇ ਇੱਥੇ ਮੈਂ ਧੋ ਰਹੀ ਸੀ ਜੀ, ਕੱਪੜੇ ਧੋ ਲਏ ਸੀ, ਸੁੱਕਣੇ ਪਾ ਰਹੀ ਸੀ ਇਹਨਾਂ ਨੂੰ। ਸਾਰੇ ਧੋ ਕੇ ਟੋਕਰੀ ਦੇ ਵਿੱਚ ਧਰ ਲਏ ਨੇ ਜੀ। ਦੋ ਵਾਰੀ ਧੋਤੇ ਗਏ ਮਸ਼ੀਨ 'ਚ ਤੇ ਆਪਾਂ ਸੁੱਕਣੇ ਪਾ ਦਿੰਦੇ ਹਾਂ। ਸਵੇਰ ਦਾ ਹੀ ਟਾਈਮ ਹੈ ਇੱਥੇ, ਧੁੱਪ ਤਾਂ ਨਹੀਂ ਨਿਕਲਦੀ ਜੀ, ਹਵਾ ਨਾਲ ਸੁੱਕ ਜਾਂਦੇ ਨੇ ਜੇ ਜਲਦੀ ਧੋ ਲੈਂਦੇ ਹਾਂ। ਜੇ ਲੇਟ ਧੋਤੇ ਜਾਣ ਫਿਰ ਤਾਂ ਸੁੱਕਦੇ ਹੀ ਨਹੀਂ ਹੈਗੇ ਜੀ ਬਿਲਕੁਲ ਵੀ। ਹੁਣ ਆਪਾਂ ਇਹ ਸਵੇਰੇ ਹੀ ਧੋ ਕੇ ਪਾ ਦਿੱਤੇ ਨੇ। ਹਵਾ ਲੱਗਦੀ ਹੈ ਵਧੀਆ ਇੱਥੇ ਤਾਰ ਤੇ, ਉਹਦੇ ਕਰਕੇ ਸੁੱਕ ਜਾਂਦੇ ਨੇ ਜੀ ਹਵਾ ਨਾਲ। ਅੱਜ ਆਪਾਂ ਦਿਨ ਨੂੰ ਫਿਰ ਕੋਈ ਹੋਰ ਵਲੌਗ ਨਹੀਂ ਬਣਾਇਆ ਜੀ। ਸ਼ਾਮ ਨੂੰ ਛੋਟੀ ਜਿਹੀ ਕਲਿੱਪ ਲਈ ਅੱਗੇ ਤੇ ਨਗਰ ਕੀਰਤਨ ਦੇ ਦਰਸ਼ਨ ਕਰਾਵਾਂਗੇ ਅੱਗੇ ਆਪਾਂ ਤੁਹਾਨੂੰ। ਜ਼ਰੂਰ ਦਰਸ਼ਨ ਕਰਿਓ ਜੀ, ਵੀਡੀਓ ਫੁੱਲ ਵਾਚ ਕਰਿਓ। ਆਪਣੇ ਪਿੰਡ ਸੀਗਾ ਨਗਰ ਕੀਰਤਨ, ਕੱਲ੍ਹ ਸੀਗਾ ਜੀ, ਇਸ ਵਾਰ ਇੱਕ ਦਿਨ ਪਹਿਲਾਂ ਸੀਗਾ। ਪਰਸੋਂ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਸੀ, ਅੱਜ ਭੋਗ ਪੈ ਗਏ ਨੇ ਜੀ। ਕੱਲ੍ਹ ਸੀਗਾ ਵਿਚਾਲਲਾ ਦਿਨ ਤੇ ਵਿਚਾਲਲੇ ਦਿਨ ਹੁੰਦਾ ਜੀ ਆਪਣੇ ਨਗਰ ਕੀਰਤਨ, ਪਿੰਡ ਪਿੰਡ 'ਚ ਹੁੰਦਾ ਜੀ। ਤੇ ਜਿੱਥੇ ਜਿੱਥੇ ਸਾਊਂਡ ਚੱਲਦੇ ਸੀਗੇ ਜੀ, ਡੀਜੇ ਚੱਲਦੇ ਸੀ, ਉੱਥੇ ਆਪਾਂ ਵੋਇਸ ਓਵਰ ਕਰ ਦਿੱਤੀ ਹੈ। ਤੇ ਜਿੱਥੇ ਕੀਰਤਨ ਹੋ ਰਿਹਾ ਸੀ ਉਹ ਆਪਾਂ ਤੁਹਾਨੂੰ ਸੁਣਾਵਾਂਗੇ। ਢਾਡੀ ਜਥਾ ਵੀ ਲੱਗਿਆ ਸੀ, ਬੀਬੀਆਂ ਵੀ ਆਈਆਂ ਸੀਗੀਆਂ ਜੀ, ਢਾਡੀ ਜਥਾ ਬੀਬੀਆਂ ਦਾ, ਪਰ ਉਹ ਆਪਾਂ ਵੀਡੀਓ ਨਹੀਂ ਬਣਾ ਸਕੇ। ਜਿੰਨੀ ਕੁ ਆਪਾਂ ਤੋਂ ਕਲਿੱਪ ਲਈ ਗਈ ਆਪਾਂ ਜ਼ਰੂਰ ਲਈ ਹੈ ਜੀ। ਇਹ ਸਾਰੇ ਸੁੱਕਣੇ ਪਾ ਦਿੰਦੇ ਆ। ਕੋਈ ਜ਼ਿਆਦਾ ਮੋਟਾ ਕੱਪੜਾ ਹੁੰਦਾ ਜਿਹੜਾ ਉਹੀ ਰਹਿ ਜਾਂਦਾ ਸੁੱਕਣ ਤੋਂ, ਬਾਕੀ ਤਾਂ ਸਾਰੇ ਸੁੱਕ ਹੀ ਜਾਂਦੇ ਨੇ ਜੀ। ਇੱਥੇ ਅੱਜ ਹਵਾ ਚੱਲ ਰਹੀ ਸੀ, ਠੰਡ ਲੱਗਦੀ ਸੀ, ਮੈਂ ਟੋਪੀ ਲਈ ਸੀ, ਸਿਰ ਨਹਾਤੀ ਹੋਈ ਸੀਗੀ ਸਵੇਰੇ ਸਵੇਰੇ। ਫਿਰ ਜੇ ਹਵਾ ਲੱਗ ਜਾਂਦੀ ਹੈ ਨਾ, ਸਾਰਾ ਦਿਨ ਸਿਰ ਦੁਖੀ ਜਾਂਦਾ, ਫਿਰ ਸਿਰ ਨਹੀਂ ਹਟਦਾ ਜੀ, ਨਾ ਕੋਈ ਕੰਮ ਬਣੇ ਤੇ ਨਾ ਹੀ ਗੋਲੀ ਵੀ ਲੈ ਲਾਂ ਤਾਂ ਵੀ ਸਿਰ ਨਹੀਂ ਹਟਦਾ ਹੈਗਾ ਫਿਰ। ਇੱਥੇ ਹੁਣ ਆਪਾਂ ਠੰਡ ਹੋਣ ਲੱਗ ਗਈ, ਤਾਂ ਕਰਕੇ ਟੋਪੀ ਲੈ ਲੈਂਦੇ ਹਾਂ ਜੀ ਸਿਰ 'ਤੇ।
ਦਿਨ ਨੂੰ ਖੋਲ੍ਹ ਕੇ ਵਾਲ ਤੇਲ ਲਾ ਲਾਂਗੇ ਜੀ। ਹੁਣ ਆਪਾਂ ਇਹ ਪਾ ਦਿੱਤੇ ਨੇ ਸੁੱਕਣੇ ਕੱਪੜੇ ਸਾਰੇ, ਪੱਗ ਰਹਿ ਗਈ ਹੈ, ਇਹ ਵੀ ਪਾ ਦਿੰਦੇ ਹਾਂ ਜੀ। ਪੱਗ ਵਗੈਰਾ ਪਰਨੇ ਤਾਂ ਸੁੱਕੇ ਸੁੱਕੇ ਹੀ ਜਾਂਦੇ ਨੇ ਜੀ, ਪਤਲੇ ਕੱਪੜੇ ਤਾਂ, ਸੌਲ ਵਗੈਰਾ ਮੋਟੇ। ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਸੀ, ਜ਼ਿਆਦਾ ਤਾਂ ਨਹੀਂ ਸੀਗੀ। ਇੱਧਰ ਆਪਣੇ ਲੱਗਦੀ ਵੀ ਘੱਟ ਹੈ ਜੀ ਥੋੜ੍ਹੀ ਜਿਹੀ ਹਵਾ। ਜੇ ਪੁਰੇ ਦੀ ਹਵਾ ਚੱਲਦੀ ਹੈ, ਉਹ ਤਾਂ ਬਹੁਤ ਲੱਗਦੀ ਹੈ ਇੱਧਰ, ਪਿੱਛੋਂ ਘੱਟ ਲੱਗਦੀ ਹੈ। ਅੱਜ ਚੱਲਦਾ ਤਾਂ ਪੂਰਾ ਹੀ ਸੀ, ਥੋੜ੍ਹਾ ਜਿਹਾ ਠੀਕ ਜਿਹਾ ਚੱਲਦਾ ਸੀ, ਜ਼ਿਆਦਾ ਨਹੀਂ ਸੀ।
ਹੁਣ ਹੈ ਜੀ ਸ਼ਾਮ ਦਾ ਟਾਈਮ। ਦਿਨ ਨੂੰ ਆਪਾਂ ਤੋਂ ਕੋਈ ਵੀਡੀਓ ਨਹੀਂ ਬਣਾਈ ਗਈ। ਸਵੇਰੇ ਕੱਪੜੇ ਧੋਣ ਵੇਲੇ ਬਣਾਈ ਸੀ, ਉਸ ਤੋਂ ਬਾਅਦ ਕੋਈ ਨਹੀਂ ਬਣਾਈ। ਇਹ ਰੱਖਿਆ ਹੋਇਆ ਦੁੱਧ ਉਬਾਲੀ ਆਉਣ ਲਈ ਤੇ ਇੱਧਰ ਬਣੀ ਹੋਈ ਹੈ ਜੀ ਆਪਣੀ ਦਾਲ। ਦਾਲ ਬਣਾਈ ਹੈ ਜੀ ਮੋਠਾਂ ਦੀ। ਮੋਠ ਬਣਾਏ ਨੇ, ਚੁੱਲ੍ਹੇ ਤੇ ਬਣਾਈ ਸੀ ਆਪਾਂ। ਤੇ ਇਹ ਮਲਾਈ ਰਿੜਕ ਰਹੀ ਸੀ ਮੈਂ, ਇੱਥੇ ਮਧਾਣੀ ਲਾਈ ਹੋਈ ਆਪਣੀ। ਕਾਫੀ ਇਕੱਠੀ ਹੋਈ ਪਈ ਸੀ, ਬੱਚੇ ਆਏ ਹੋਏ ਸੀ ਨਾ ਛੁੱਟੀਆਂ 'ਚ, ਰਿੜਕੀ ਨਹੀਂ ਗਈ, ਕਿੰਨੇ ਦਿਨ ਲੰਘ ਗਏ ਸੀ। ਤੇ ਦੋ ਵਾਰੀ ਪਾ ਕੇ ਰਿੜਕ ਲਈ ਮੈਂ। ਇੱਕ ਵਾਰੀ ਇਹ ਕੱਢ ਲਈ ਹੈ ਮੱਖਣੀ, ਬਣਾ ਲਈ, ਤੇ ਦੁਬਾਰਾ ਇੱਕ ਕੌਲਾ ਹੋਰ ਸੀ ਮਲਾਈ ਦਾ, ਉਹ ਪਾ ਦਿੱਤਾ ਇਹਦੇ ਵਿੱਚ। ਇਹਨੂੰ ਦੇਖ ਲੈਂਦੇ ਆਪਾਂ। ਦੁੱਧ ਨੂੰ ਵੀ ਆ ਗਈ ਜੀ ਉਬਾਲੀ, ਜੇ ਨਾ ਦੇਖਦੀ ਬਾਹਰ ਨਿਕਲ ਜਾਂਦਾ। ਕਈ ਵਾਰੀ ਇਹੀ ਹੁੰਦਾ ਜੀ, ਪਤਾ ਹੀ ਨਹੀਂ ਲੱਗਦਾ ਹੈਗਾ। ਥੋੜ੍ਹਾ ਜਿਹਾ ਟਾਈਮ ਹੋਰ ਲੱਗੂਗਾ ਇਹਨੂੰ, ਝੱਗ ਤਾਂ ਆ ਗਈ ਜੀ, ਬਸ 2 ਕੁ ਮਿੰਟ ਹੋਰ ਲੱਗਣਗੇ, ਹੋਰ ਚਲਾ ਦਿੰਦੇ ਆਪਾਂ ਮਧਾਣੀ। ਤੇ ਆਟਾ ਗੁੰਨ੍ਹਣਾ ਹੈ, ਆਟਾ ਗੁੰਨ੍ਹ ਕੇ ਰੋਟੀ ਬਣਾ ਲੂੰਗੀ ਮੈਂ। ਹੁਣ ਆ ਰਹੀ ਹੈ ਜੀ ਲੋਹੜੀ ਨੇੜੇ। ਇਹ ਲੋਹੜੀ ਦਾ ਗੁੜ, ਆਪਣੇ ਗੁੜ ਫੇਰਦੇ ਨੇ ਜੀ ਜਿਨ੍ਹਾਂ ਦੀ ਲੋਹੜੀ ਹੁੰਦੀ ਹੈ। ਇਹ ਦੋ ਘਰਾਂ ਦਾ ਆ ਗਿਆ ਅੱਜ। ਕਈ ਵਾਰੀ ਜ਼ਿਆਦਾ ਲੋਹੜੀਆਂ ਹੁੰਦੀਆਂ ਨੇ, ਕਿਸੇ ਸਾਲ ਘੱਟ ਹੁੰਦੀਆਂ ਨੇ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ, ਆਪਣੇ ਪਿੰਡ ਕੱਲ੍ਹ ਸੀਗਾ ਨਗਰ ਕੀਰਤਨ, ਤੇ ਉਹ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਆਪਾਂ। ਤੁਸੀਂ ਵੀ ਜ਼ਰੂਰ ਦਰਸ਼ਨ ਕਰਿਓ ਜੀ।
ਇੱਥੇ ਜੀ ਬੱਚੇ ਖੇਡ ਰਹੇ ਸੀ ਗੱਤਕਾ। ਗੱਤਕਾ ਖੇਡਦੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ। ਵੌਇਸ ਓਵਰ ਕਰ ਦਿੱਤੀ ਹੈ। ਇੱਥੇ ਡੀਜੇ ਚੱਲ ਰਹੇ ਸੀਗੇ ਨਾਲ ਨਾਲ, ਤਾਂ ਕਰਕੇ ਆਪਾਂ ਨੂੰ ਆਵਾਜ਼ ਬੰਦ ਕਰਨੀ ਪੈ ਗਈ ਹੈ ਜੀ। ਆਵਾਜ਼ ਨਾਲ ਤਾਂ ਬਹੁਤ ਵਧੀਆ ਲੱਗਦੇ ਸੀਗੇ ਜੀ ਖੇਡਦੇ, ਹੁਣ ਵੌਇਸ ਓਵਰ ਕਰੀ ਕਰਕੇ ਥੋੜ੍ਹਾ ਜਿਹਾ ਔਖਾ ਲੱਗਦਾ। ਇਸ ਤੋਂ ਬਾਅਦ ਲੱਗਣਗੇ ਜੀ ਢਾਡੀ। ਕਈ ਪੜਾਅ ਹੁੰਦੇ ਨੇ, ਆਪਣੇ ਪਿੰਡ ਦੇ ਵਿੱਚ ਹੀ ਹੁੰਦਾ ਨਗਰ ਕੀਰਤਨ। ਥੋੜ੍ਹਾ ਥੋੜ੍ਹਾ ਅੱਗੇ ਜਾ ਕੇ ਪੜਾਅ ਆਉਂਦੇ ਨੇ ਜੀ। ਇੱਥੇ ਸੀਗਾ ਇਹ ਪਹਿਲਾ ਪੜਾਅ, ਗੁਰਦੁਆਰਾ ਸਾਹਿਬ ਤੋਂ ਚੱਲ ਕੇ ਨਗਰ ਕੀਰਤਨ ਇਹ ਪਹਿਲੇ ਪੜਾਅ 'ਤੇ ਪਹੁੰਚਿਆ ਸੀ।
ਆਪਾਂ ਘੰਟਾ ਕੁ ਹਾਜ਼ਰੀ ਲਵਾ ਆਏ ਸੀਗੇ ਜੀ, ਜ਼ਿਆਦਾ ਤਾਂ ਨਹੀਂ ਗਏ। ਸਾਰੇ ਪਿੰਡ 'ਚ ਤਾਂ ਫਿਰ ਹਨੇਰਾ ਹੋ ਜਾਂਦਾ ਜੀ ਜਦ ਨੂੰ ਸਮਾਪਤੀ ਹੁੰਦੀ ਹੈ ਨਗਰ ਕੀਰਤਨ ਦੀ। 6:30, 7 ਵਜੇ ਦਾ ਟਾਈਮ ਹੋ ਜਾਂਦਾ। ਤੇ ਸ਼ੁਰੂ ਹੋਇਆ ਸੀਗਾ ਜੀ 12 ਵਜੇ। 12 ਵਜੇ ਤੋਂ ਸਟਾਰਟ ਹੋ ਕੇ ਸ਼ਾਮ ਨੂੰ ਹਨੇਰਾ ਹੋ ਜਾਂਦਾ ਹੈ। ਤਾਂ ਕਰਕੇ ਆਪਾਂ ਫਿਰ ਜਿੰਨਾ ਕੁ ਟਾਈਮ ਹੁੰਦਾ, ਉਨਾ ਕੁ ਟਾਈਮ ਆਪਾਂ ਹਾਜ਼ਰੀ ਲਾ ਆਉਂਦੇ ਹੁੰਦੇ ਹਾਂ ਜੀ, ਬਾਬਾ ਜੀ ਦੇ ਦਰਸ਼ਨ ਕਰੇ ਆਉਂਦੇ ਹਾਂ। ਤੁਸੀਂ ਵੀ ਸਾਰੇ ਦਰਸ਼ਨ ਕਰੋ ਜੀ ਜ਼ਰੂਰ ਨਗਰ ਕੀਰਤਨ ਦੇ, ਤਾਂ ਕਰਮ ਵਾਲੇ ਦਰਸ਼ਨ ਪਾਉਂਦੇ ਨੇ ਜੀ। ਜ਼ਰੂਰ ਕਰਨੇ ਚਾਹੀਦੇ ਨੇ ਦਰਸ਼ਨ ਸਾਰਿਆਂ ਨੂੰ। ਇਹ ਦੇਖੋ ਜੀ, ਛੋਟੇ ਬੱਚੇ ਸੀਗੇ ਗੱਤਕਾ ਖੇਡਦੇ। ਇਹ ਇਸ ਵਾਰ ਪਹਿਲੀ ਵਾਰੀ ਸੀਗੇ ਜੀ ਗੱਤਕਾ ਵਾਲੇ। ਢਾਡੀ ਜਥੇ ਤਾਂ ਅੱਗੇ ਵੀ ਹੁੰਦੇ ਨੇ, ਪਰ ਗੱਤਕਾ ਖੇਡਣ ਵਾਲੇ ਬੱਚੇ ਪਹਿਲੀ ਵਾਰੀ ਆਏ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਤੇ ਨਗਰ ਕੀਰਤਨ ਸਜਾਇਆ ਜਾਂਦਾ ਜੀ ਆਪਣੇ। ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰੇ ਭੈਣ ਭਰਾਵਾਂ ਨੂੰ।
ਕਰਦੀ ਭਵ ਤੋਂ ਪਾਰ, ਜਿਹਨੇ ਬਾਣੀ ਤਾਰ ਗਾਇਆ।
ਊਚ ਨੀਚ ਦੇ ਬਖੇੜੇ ਕਰਦੀ ਦੂਰੀਆਂ ਨੂੰ ਨੇੜੇ।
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 ਇੱਥੋਂ ਹੁਣ ਨਗਰ ਕੀਰਤਨ ਚੱਲ ਕੇ ਅਗਲੇ ਪੜਾਅ ਤੇ ਜਾਊਗਾ। ਤੇ ਇਹ ਸੀਗੇ ਜੀ, ਇਹਦੇ ਨਾਲ ਫੁੱਲ ਸਿੱਟ ਰਹੇ ਸੀ ਅੱਗੇ ਅੱਗੇ। ਇਹ ਫੁੱਲ ਸਿੱਟਣ ਵਾਲਾ ਜਹਾਜ਼ ਮੰਗਾਇਆ ਹੋਇਆ ਸੀਗਾ, ਉਹਦੇ ਨਾਲ ਫੁੱਲ ਸਿੱਟੇ ਜਾ ਰਹੇ ਸੀ ਅੱਗੇ ਅੱਗੇ। ਤੇ ਇਹ ਸੀ ਪਾਲਕੀ ਸਾਹਿਬ ਦੇ, ਕਰੋ ਜੀ ਦਰਸ਼ਨ ਤੁਸੀਂ ਵੀ। ਇੱਥੇ ਵੀ ਦੁਬਾਰਾ ਡੀਜੇ ਸ਼ੁਰੂ ਹੋ ਗਈ ਸੀ ਜੀ, ਫਿਰ ਵੋਇਸ ਓਵਰ ਕਰਨੀ ਪਈ ਆਪਾਂ ਨੂੰ। ਬਹੁਤ ਵਧੀਆ ਹੁੰਦਾ ਜੀ ਨਗਰ ਕੀਰਤਨ ਤੇ, ਬਹੁਤ ਮਨ ਲੱਗਦਾ।
ਕਰਦੀ ਹੋਈ ਲੇਖੇ ਦੀ ਸ਼ਾਨ ਦੀ, ਬੱਬੂ ਪਾਪੀ ਉਹਨਾਂ ਦੇ ਨਾਲ ਦੀ, ਬੱਬੂ
ਸਾਰਿਆਂ ਦੇ ਘਰਾਂ ਵਿੱਚ ਸੁੱਖ ਸ਼ਾਂਤੀ, ਤੰਦਰੁਸਤੀ ਬਖਸ਼ਿਸ਼ ਕਰਨੀ ਹੈ ਸਾਰਿਆਂ ਨੂੰ। ਮਿਹਰ ਭਰਿਆ ਹੱਥ ਰੱਖਣਾ ਸਾਰਿਆਂ ਦੇ ਸਿਰ ਤੇ। ਜਿਹੜੇ ਭੈਣ ਭਰਾ ਵੀਡੀਓ ਰਾਹੀਂ ਦਰਸ਼ਨ ਕਰ ਰਹੇ ਨੇ ਵਾਹਿਗੁਰੂ ਜੀ, ਉਹਨਾਂ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਹੁਣ ਇੱਥੋਂ ਚੱਲ ਕੇ ਜੀ ਸੈਕਿੰਡ ਪੜਾਅ ਤੇ ਰੁਕੂ ਨਗਰ ਕੀਰਤਨ। ਥੋੜ੍ਹੇ ਥੋੜ੍ਹੇ ਫਰਕ ਨਾਲ ਹੀ ਹੁੰਦੇ ਨੇ ਜੀ ਪੜਾਅ, ਜ਼ਿਆਦਾ ਦੂਰ ਤਾਂ ਨਹੀਂ ਹੁੰਦੇ।
ਦੇਸਣ ਸਰਹੰਦ ਦੀਆਂ ਤਾੜੀਆਂ, ਅਨੰਦਪੁਰ ਦੂਰ ਰਹਿ ਗਿਆ। ਦੇਸਾਂ ਦੇਸਣ ਸਰਹੰਦ।